ਬਲੀ ਸਿੰਘਾ ਕੀ ਛੇਰ ਉਚਾਰਨੇ ਨੇ, ਸੰਤ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ।
ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋ ਇਸ ਸਾਲ ਵਿੱਚ ਸਾਢੇ ਤਿੰਨ ਸੌ ਸਾਲਾ ਸਤਿਗੁਰਾਂ ਜੀ ਦੀ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਅੰਦਰ ਜਿੰਨੇ ਵੀ ਸ਼ਬਦ, ਜਿੰਨੀ ਵੀ ਪਾਵਨ ਪਵਿੱਤਰ gurbani ਦੀ ਰਚਨਾ ਹਿੰਦ ਦੀ ਚਾਦਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਦਰਜ ਹੈ। ਤਰਤੀਬਵਾਰ ਕੱਲ੍ਹ ਰੋਜ਼ ਤੋਂ ਲੜੀਵਾਰ katha ਪ੍ਰਾਰੰਭ ਹੋਈ ਹੈ। ਆਪ ਜੀਆਂ ਨੇ ਤਰਸ ਕਰਨਾ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਜੈਸਾ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਬੁਲਾ ਲੈਣ, ਆਪ ਜੀ ਤਰਸ ਕਰਕੇ ਜਿੰਨੀ ਕਿਰਪਾ ਕਰੋਗੇ, ਆਪ ਜੀ ਦੀ ਬਖਸ਼ੀ ਹੋਈ ਸ਼ਕਤੀ ਅਨੁਸਾਰ ਹੀ ਕੁਝ ਕਹਿਣ ਦਾ ਯਤਨ ਕੀਤਾ ਜਾ ਸਕਦਾ ਹੈ। ਆਪਣੇ ਆਪ ਵਿੱਚ ਤਾਂ ਕੋਈ ਸਮਰੱਥਾ, ਕੋਈ ਬਲ, ਕੋਈ ਤਾਕਤ ਨਹੀਂ ਹੈ। ਆਓ ਮਨ ਬਿਰਤੀਆਂ ਨੂੰ ਸ਼ਬਦ ਦੇ ਸਨਮੁਖ ਕਰੋ, ਖਿਆਲਾਂ ਨੂੰ ਬਾਹਰ ਜਾਣ ਤੋਂ ਰੋਕੀਏ, ਪੂਰਾ ਪੂਰਾ ਧਿਆਨ ਗੁਰਮਤਿ gurbani ਔਰ ਗੁਰ ਸ਼ਬਦ ਦੀ ਵਿਚਾਰ ਨਾਲ ਜੋੜ ਕੇ ਲਾਹੇ ਪ੍ਰਾਪਤ ਕਰੀਏ ਜੀ।
ਗਉੜੀ ਮਹੱਲਾ ਨਾਵਾ।
ਗੌੜੀ ਰਾਗ ਦੇ ਅੰਦਰ ਨਾਵੇਂ ਗੁਰਦੇਵ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਦੂਸਰਾ ਸ਼ਬਦ ਪ੍ਰਾਰੰਭ ਹੋ ਰਿਹਾ ਹੈ। ਜਿਸ ਤਰ੍ਹਾਂ ਕੱਲ੍ਹ ਦੇ ਦੀਵਾਨ ਵਿੱਚ ਬੇਨਤੀ ਕੀਤੀ ਸੀ ਨਾ, ਰਾਗ ਸ੍ਰੀ ਰਾਗ ਤੇ ਮਾਝ, ਇਹ ਦੋ ਰਾਗ ਪਹਿਲਾਂ ਆਏ ਨੇ, ਉਹਨਾਂ ਦੇ ਵਿੱਚ ਨਾਵੇਂ ਗੁਰਦੇਵ ਜੀ ਦੀ ਬਾਣੀ ਨਹੀਂ ਹੈ। ਇੱਥੋਂ ਹੁਣ ਗੌੜੀ ਰਾਗ ਤੋਂ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ gurbani ਦੇ ਸ਼ਬਦਾਂ ਦੀ ਪ੍ਰਾਰੰਭਤਾ ਕੱਲ੍ਹ ਤੋਂ ਹੋਈ ਹੈ। ਹੁਣ ਗੌੜੀ ਰਾਗ ਦੇ ਅੰਦਰ ਇਹ ਦੂਸਰਾ ਸ਼ਬਦ ਨਾਵੇਂ ਗੁਰਦੇਵ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੈ ਜੀ।
ਸਾਧੋ ਰਚਨਾ ਰਾਮ ਬਨਾਈ।
ਸਾਧੂਆਂ ਦੀ ਇੱਕ ਮੰਡਲੀ ਆਈ ਹੋਈ ਹੈ। ਉਹ ਸਾਧੂਆਂ ਦੀ ਮੰਡਲੀ ਮੰਡਲੀ ਨੂੰ ਸੰਬੋਧਨ ਹੋ ਕੇ ਜਿਹੜਾ ਕੱਲ੍ਹ ਸੱਚੇ ਪਾਤਸ਼ਾਹ ਗੁਰਦੇਵ ਜੀ ਨੇ ਸ਼ਬਦ ਉਚਾਰਨ ਕੀਤਾ ਸੀ ਨਾ, ਸਾਧੋ ਮਨ ਕਾ ਮਾਨ ਤਿਆਗੋ, ਇਸੇ ਤਰ੍ਹਾਂ ਹੀ ਇਸ ਸ਼ਬਦ ਨੂੰ ਵੀ ਸੱਚੇ ਪਾਤਸ਼ਾਹ ਜੀ ਉਹਨਾਂ ਸੰਤਾਂ ਦੀ ਮੰਡਲੀ ਨੂੰ ਹੀ ਸੰਬੋਧਨ ਕਰਕੇ ਉਪਦੇਸ਼ ਦੇ ਰਹੇ ਨੇ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਾਧੋ ਰਚਨਾ ਰਾਮ ਬਣਾਈ। ਇਹ ਜੋ ਵੀ ਕੁਝ ਬਣਿਆ ਹੋਇਆ ਹੈ ਸੰਸਾਰ ਦੇ ਵਿੱਚ, ਜੋ ਵੀ ਕੁਝ ਬਣਿਆ ਹੋਇਆ ਦਿਸ ਰਿਹਾ ਹੈ ਇਹਨਾਂ ਅੱਖਾਂ ਦੇ ਨਾਲ, ਸਭ ਕੁਝ ਵਾਹਿਗੁਰੂ ਦਾ ਹੀ ਬਣਾਇਆ ਹੋਇਆ ਹੈ। ਰਾਮ ਜਦੋਂ ਨਾਮ ਆਉਂਦਾ ਹੈ ਤਾਂ ਉਦੋਂ ਰਾਜੇ ਦਸ਼ਰਥ ਦੇ ਬੇਟੇ ਭਗਵਾਨ ਰਾਮਚੰਦਰ ਜੀ ਦਾ ਵੀ ਖਿਆਲ ਆਉਂਦਾ ਹੈ। ਪਰ ਇੱਥੇ ਰਾਮ ਜਿਹੜੇ ਦੀ ਗੱਲ ਕੀਤੀ ਹੈ, ਇਹ ਜਿਹੜਾ ਘਟ ਘਟ ਦੇ ਵਿੱਚ ਰਮਿਆ ਹੋਇਆ ਵਾਹਿਗੁਰੂ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਜ਼ਿਕਰ ਕਰ ਰਹੇ ਨੇ ਨੌਵੇਂ ਪਾਤਸ਼ਾਹ। ਸਾਧੋ ਰਚਨਾ ਰਾਮ ਬਣਾਈ। ਇਹ ਜੋ ਵੀ ਕੁਝ ਦੁਨੀਆ ਤੇ ਬਣਿਆ ਦਿਖ ਰਿਹਾ ਹੈ, ਕਈ ਵਾਰੀ ਬੰਦੇ ਦੇ ਮਨ ਵਿੱਚ ਆਉਂਦਾ ਹੈ ਮੈਂ ਇੱਦਾਂ ਦੇ ਬੀਜ ਹੋਰ ਤਿਆਰ ਕਰ ਲਏ, ਹਾਈਬ੍ਰਿਡ ਬੀਜ ਬਣਾ ਲਏ, ਇਹ ਖੋਜ ਉਸ ਬੰਦੇ ਨੇ ਕੀਤੀ ਹੈ, ਇੱਦਾਂ ਕੀਤੀ ਹੈ, ਪਰ ਧੁਰਾ ਤੇ ਹਰ ਇੱਕ ਚੀਜ਼ ਦਾ, ਹਰ ਇੱਕ ਬੀਜ ਦਾ, ਹਰ ਇੱਕ ਫੁੱਲ ਫਲ ਦਾ ਧੁਰਾ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਹੀ ਹੈ ਨਾ। ਭਾਵੇਂ ਕਿਸੇ ਤਰ੍ਹਾਂ ਦੇ ਹੋਰ ਬੀਜ ਤਿਆਰ ਕੀਤੇ ਗਏ ਨੇ, ਉਹਨਾਂ ਦੇ ਵਿੱਚ ਹੋਰ ਤਰ੍ਹਾਂ ਦੀ ਫੁੱਲਾਂ ਦੀ ਸੁਗੰਧੀ ਵੀ ਭਾਵੇਂ ਕਿ ਸਾਇੰਸਦਾਨਾਂ ਨੇ, ਵਿਗਿਆਨੀਆਂ ਨੇ ਪਾ ਦਿੱਤੀ ਹੈ, ਪਰ ਉਹਨਾਂ ਦਾ ਧੁਰਾ ਤੇ ਉਹੀ ਹੈ ਨਾ। ਕੋਈ ਚੀਜ਼ ਤੁਸੀਂ ਅੱਜ ਲੱਕੜ ਦੀ ਬਣੀ ਹੋਈ ਦੇਖਦੇ ਹੋ ਤੇ ਜੇ ਅਸੀਂ ਕਹਿ ਦਈਏ ਜੀ ਇਹ ਬੈੱਡ ਜਾਂ ਇਹ ਚੀਜ਼ ਇਹ ਲੱਕੜ ਦੀ ਫਲਾਨੇ ਕਾਰੀਗਰ ਫਲਾਨੇ ਮਿਸਤਰੀ ਨੇ ਬਣਾਈ ਹੈ, ਪਰ ਸਿਆਣਾ ਬੰਦਾ ਫਿਰ ਸਵਾਲ ਕਰੇਗਾ ਲੱਕੜ ਕਿੱਥੋਂ ਆਈ ਸੀ, ਉਹ ਕਿਹਨੇ ਬਣਾਈ ਸੀ, ਤਾਂ ਫਿਰ ਕਹਿਣਾ ਪਵੇਗਾ ਇਹ ਤੇ ਅਕਾਲ ਪੁਰਖ ਵਾਹਿਗੁਰੂ ਦੀ ਰਚਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਫਰਮਾਨ ਕਰਦੇ, ਸਾਧੋ ਰਚਨਾ ਰਾਮ ਬਣਾਈ। ਕਿਹਨੇ ਬਣਾਇਆ ਇਹ ਸਾਰਾ ਸੰਸਾਰ, ਕਿਹਨੇ ਇਸ ਸਾਰੇ ਸੰਸਾਰ ਦੀ ਉਤਪਤੀ ਕੀਤੀ ਹੈ? ਉਹ ਉਹੀ ਅਕਾਲ ਪੁਰਖ ਵਾਹਿਗੁਰੂ ਹੈ ਜਿਹੜਾ ਅੱਜ ਵੀ ਇਹਦੇ ਵਿੱਚ ਵਸਿਆ ਹੋਇਆ ਹੈ। ਉਸ ਵਾਹਿਗੁਰੂ ਪਰਮੇਸ਼ਰ ਨੇ ਘਟ ਘਟ ਵਿੱਚ ਵਸੇ ਹੋਏ ਰਾਮ ਨੇ, ਰਮੇ ਹੋਏ ਰਾਮ ਨੇ ਇਸ ਸੰਸਾਰ ਦੀ ਰਚਨਾ ਜਿਹੜੀ ਹੈ ਇਹਨੂੰ ਬਣਾਇਆ ਹੋਇਆ ਹੈ ਜੀ।
ਇਕ ਬਿਨਸੈ ਇਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ।
ਗੱਲਾਂ ਦੋ ਨੇ ਹੁਣ ਇੱਥੇ, ਇੱਕ ਬਿਨਸੈ ਇੱਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਇੱਕ ਤਾਂ ਉਹ ਨੇ ਜਿਹੜੇ ਇੱਥੋਂ ਸੰਸਾਰ ਤੋਂ ਬਿਨਸ ਚੱਲੇ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਅਸੀਂ ਸੁਣਦੇ ਹਾਂ ਨਾ, ਸੱਚੇ ਪਾਤਸ਼ਾਹ ਕਹਿੰਦੇ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ। ਜੋ ਵੀ ਕੁਝ ਦੁਨੀਆ ਦੇ ਉੱਪਰ ਬਣਿਆ ਹੈ, ਜੋ ਵੀ ਕੁਝ ਅੱਖਾਂ ਦੇ ਨਾਲ ਦਿਸ ਰਿਹਾ ਹੈ, ਅੱਜ ਨਹੀਂ ਤੇ ਕੱਲ ਇਹ ਬਿਨਸ ਜਾਵੇਗਾ। ਇੱਥੇ ਹੁਣ ਮਹਾਰਾਜ ਗੁਰਦੇਵ ਸੱਚੇ ਪਾਤਸ਼ਾਹ ਕਹਿੰਦੇ ਇੱਕ ਬਿਨਸੈ ਇੱਕ ਅਸਥਿਰ ਮਾਨੈ। ਇੱਕ ਤਾਂ ਉਹ ਨੇ ਕਿ ਜਿਹੜੇ ਇਸ ਸੰਸਾਰ ਤੇ ਪੈਦਾ ਹੋਏ ਨੇ ਤੇ ਇੱਥੋਂ ਜਾਣ ਵਾਸਤੇ ਉਹਨਾਂ ਨੇ ਗੱਲ ਨੂੰ ਸਮਝ ਲਿਆ ਵੀ ਭਾਈ ਜਾਣਾ ਹੀ ਪਵੇਗਾ ਇੱਥੋਂ ਇੱਕ ਨਾ ਇੱਕ ਦਿਨ। ਉਹਨਾਂ ਨੇ ਤਿਆਰੀ ਕੀਤੀ ਹੋਈ ਹੈ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ।
ਜਿਨ੍ਹਾਂ ਨੇ ਇਸ ਗੱਲ ਦਾ ਆਪਣੇ ਮਨ ਵਿੱਚ ਫੈਸਲਾ ਕੀਤਾ ਹੋਇਆ ਹੈ। ਪਰ ਮਹਾਰਾਜ ਕਹਿੰਦੇ ਇੱਕ ਉਹ ਵੀ ਨੇ ਜਿਹੜੇ ਇੱਥੇ ਰਹਿਣ ਨੂੰ ਮੌਤ ਦਾ ਜਿਨ੍ਹਾਂ ਨੂੰ ਚੇਤਾ ਹੀ ਨਹੀਂ ਆਉਂਦਾ। ਬੰਦਾ ਪਾਪ ਕਮਾਉਂਦਿਆਂ ਕਮਾਉਂਦਿਆਂ ਇੰਨਾ ਗਾਫਲਤਾਈ ਦੀ ਨੀਂਦ ਦੇ ਵਿੱਚ ਸੌਂ ਜਾਂਦਾ ਹੈ, ਉਹਨੂੰ ਇੱਥੇ ਪਾਪ ਕਮਾਉਂਦਿਆਂ ਚੇਤਾ ਹੀ ਨਹੀਂ ਆਉਂਦਾ ਵੀ ਇੱਕ ਦਿਨ ਮੌਤ ਵੀ ਆਵੇਗੀ। ਕਈ ਵਾਰ ਤੁਸੀਂ ਵੇਖਿਆ ਹੋਣਾ, ਜਦੋਂ ਬੰਦਾ ਪਾਪ ਕਮਾਉਂਦਾ ਹੈ ਨਾ, ਜਦੋਂ ਕੋਈ ਨਾ ਕੋਈ ਮਾੜਾ ਭੈੜਾ ਕਰਮ ਕਿਸੇ ਦੇ ਨਾਲ ਕਰਦਾ ਹੈ ਬੰਦਾ, ਉਹ ਫਿਰ ਜਦੋਂ ਉਹਨੂੰ ਕਹਿ ਦਈਏ ਨਾ ਕਿ ਬੰਦਾ ਬਣ ਜਾ, ਇਹ ਛੱਡ ਦੇ, ਕਿਸੇ ਦੇ ਨਾਲ ਬੇਈਮਾਨੀਆਂ, ਧੋਖੇ, ਠੱਗੀਆਂ ਕਰਨੀਆਂ, ਚੋਰੀਆਂ ਕਰਨੀਆਂ ਛੱਡ ਦੇ, ਇੱਕ ਨਾ ਇੱਕ ਦਿਨ ਮਰਨਾ ਪੈਣਾ ਹੈ। ਫਿਰ ਬੰਦਾ ਮੂਹਰਿਓਂ ਉਸ ਗਾਫਲਤਾਈ ਦੀ ਨੀਂਦ ਦੇ ਵਿੱਚ ਸੁੱਤਾ ਹੋਇਆ ਜਵਾਬ ਦਿੰਦਾ ਹੈ। ਜਿੱਦਾਂ ਸੁੱਤੇ ਹੋਏ ਬੰਦੇ ਦੇ ਮੂੰਹ ਦੇ ਵਿੱਚੋਂ ਬਰੜਾਉਂਦੇ ਦੇ ਪਤਾ ਨਹੀਂ ਕੀ ਕੁਝ ਨਿਕਲ ਜਾਂਦਾ ਹੈ, ਆਪਣੇ ਆਪ ਨੂੰ ਵੀ ਨਹੀਂ ਬੰਦੇ ਨੂੰ ਪਤਾ ਹੁੰਦਾ ਮੈਂ ਕੀ ਬੋਲ ਰਿਹਾ। ਜਦੋਂ ਬੰਦਾ ਗਾਫਲਤਾਈ ਦੀ ਨੀਂਦ ਵਿੱਚ ਸੁੱਤਾ ਹੁੰਦਾ ਹੈ, ਉਦੋਂ ਫਿਰ ਬੰਦਾ ਇਹ ਜਵਾਬ ਦਿੰਦਾ ਹੈ, ਜਦੋਂ ਮੌਤ ਆਵੇਗੀ ਉਦੋਂ ਦੇਖਿਆ ਜਾਵੇਗਾ, ਮਰਨਾ ਤੇ ਇੱਕ ਦਿਨ ਸਾਰਿਆਂ ਨੇ ਹੈ, ਮੈਂ ਕਿਹੜਾ ਇਕੱਲੇ ਨੇ ਮਰਨਾ ਹੈ। ਜੇ ਕਹਿ ਦਿੱਤਾ ਜਾਵੇ ਰੱਬ ਨੂੰ ਜਾਨ ਦੇਣੀ ਹੈ, ਰੱਬ ਨੂੰ ਲੇਖਾ ਦੇਣਾ ਹੈ, ਫਿਰ ਬੰਦਾ ਕਹਿੰਦਾ ਉਹ ਤਾਂ ਸਾਰਿਆਂ ਨੇ ਦੇਣਾ, ਮੈਂ ਕਿਹੜਾ ਇਕੱਲੇ ਨੇ ਦੇਣਾ। ਜਿਵੇਂ ਕੋਈ ਰੱਬ ਦੇ ਪਿਆਰਿਆਂ ਨੂੰ ਨਾ ਕਿਸੇ ਨੇ ਪੁੱਛਿਆ ਕਿ ਕਹਿੰਦਾ ਬਾਬਾ ਜੀ ਮੈਂ ਸੁਣਿਆ ਪਰਲੋਂ ਆਉਣ ਵਾਲੀ ਕਦੋਂ ਆਉਣੀ, ਬੜੇ ਚਿਰਾਂ ਦੀ ਗੱਲ ਚੱਲਦੀ, ਸਾਰੀ ਦੁਨੀਆ ਮਰ ਜਾਵੇਗੀ, ਪਰਲੋ ਆਉਣ ਵਾਲੀ ਕਦੋਂ ਆਵੇਗੀ? ਤਾਂ ਉਹ ਰੱਬ ਦੇ ਪਿਆਰਿਆਂ ਨੇ ਆਖਿਆ ਜਿੱਦਣ ਤੂੰ ਮਰ ਗਿਆ ਉਸ ਦਿਨ ਪਰਲੋਂ ਆਵੇਗੀ। ਉਹਨਾਂ ਨੇ ਕਿਹਾ ਜੀ ਇਦਾਂ ਕਿਉਂ ਕਹਿ ਰਹੇ ਹੋ, ਜਿੱਦਣ ਮੈਂ ਮਰ ਗਿਆ ਉਦਣ ਪਰਲੋਂ ਆਵੇਗੀ। ਮਹਾਂਪੁਰਖ ਕਹਿਣ ਲੱਗੇ ਸੁਣਿਆ ਨਹੀਂ ਆਪ ਮੋਏ ਜਗ ਪਰਲੋ, ਤੂੰ ਕੀ ਸੋਚਦਾ ਵੀ ਸਾਰੀ ਦੁਨੀਆ ਮਰ ਰਹੀ ਹੋਵੇਗੀ, ਜਲ ਰਹੀ ਹੋਵੇਗੀ, ਸੜ ਰਹੀ ਹੋਵੇਗੀ ਤੇ ਮੈਂ ਇੱਕ ਪਾਸੇ ਬੈਠ ਕੇ ਵੇਖਾਂਗਾ, ਮੈਨੂੰ ਪਰਲੋਂ ਦੇਖਣ ਦਾ ਸਮਾਂ ਪ੍ਰਾਪਤ ਹੋਵੇਗਾ। ਰੱਬ ਦੇ ਪਿਆਰਿਆਂ ਨੇ ਸਮਝਾਇਆ ਤੇਰੇ ਭਾ ਦੀ ਤੇ ਉਦਣ ਹੀ ਪਰਲੋਂ ਆ ਜਿੱਦਣ ਤੂੰ ਮਰ ਗਿਆ, ਜਿੱਦਣ ਤੈਨੂੰ ਮੌਤ ਆ ਗਈ ਤੇਰੇ ਭਾ ਦੀ ਤੇ ਉਦਣ ਪਰਲੋਂ ਹੈ। ਆਪ ਮੋਏ ਜਗ ਪਰਲੋਂ, ਬਸ ਤੂੰ ਸਮਝ ਲਾ ਵੀ ਸਾਰੀ ਦੁਨੀਆ ਹੀ ਜਲ ਮਰ ਗਈ ਕਿਉਂਕਿ ਤੂੰ ਹੀ ਮਰ ਗਿਆ। ਹੁਣ ਮਹਾਰਾਜ ਕਹਿੰਦੇ ਇੱਕ ਤਾਂ ਉਹ ਨੇ ਜਿਹੜੇ ਜਿਨ੍ਹਾਂ ਨੂੰ ਪਤਾ ਹੈ ਵੀ ਬਿਨਸ ਜਾਣਾ ਹੈ, ਇਹ ਸਰੀਰ ਨੇ ਜਾਣਾ ਹੀ ਜਾਣਾ ਇੱਕ ਨਾ ਇੱਕ ਦਿਨ, ਜੋ ਕੁਝ ਮਰਜ਼ੀ ਕਰ ਲਓ, ਜੋ ਕੁਝ ਮਰਜ਼ੀ ਸਾਧਨ ਕਰ ਲਓ, ਇੱਕ ਨਾ ਇੱਕ ਦਿਨ ਬਿਨਸੇਗਾ ਇਹ ਸਰੀਰ। ਤੇ ਇੱਕ ਉਹ ਨੇ ਜਿਹੜੇ ਪੱਕਾ ਮੰਨੀ ਬੈਠੇ ਨੇ ਵੀ ਕੋਈ ਨਹੀਂ, ਅਜੇ ਤੇ ਹੈ ਸਮਾਂ, ਬਚਪਨ ਹੈ, ਫਿਰ ਜਵਾਨੀ ਆਵੇਗੀ, ਜਵਾਨੀ ਆਈ ਹੈ ਹੁਣ ਬੁਢੇਪਾ ਆਵੇਗਾ। ਜਿਹੜਾ ਬੰਦਾ ਬਚਪਨ ਵਿੱਚ ਹੈ ਉਹਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਰਹਿੰਦਾ ਹੈ ਵੀ ਹੁਣ ਜਵਾਨੀ ਆ ਜਾਏਗੀ, ਗੱਲ ਹੀ ਕੋਈ ਨਹੀਂ, ਹਜੇ ਹੈ ਸਮਾਂ। ਜਵਾਨ ਬੰਦੇ ਨੂੰ ਹੁੰਦਾ ਹੈ ਬੁਢੇਪਾ ਆਵੇਗਾ ਉਦੋਂ ਅੰਮ੍ਰਿਤ ਛਕ ਲਾਂਗੇ, ਗੁਰੂ ਵਾਲੇ ਬਣ ਜਾਵਾਂਗੇ। ਪਰ ਜਦੋਂ ਬੰਦਾ ਬੁੱਢਾ ਹੁੰਦਾ ਹੈ ਨਾ, ਫਿਰ ਉਦੋਂ ਉਹਨੂੰ ਸਾਈਨ ਪ੍ਰਾਪਤ ਹੋਣ ਲੱਗ ਜਾਂਦੇ ਨੇ, ਸਿਰ ਕੰਪਿਓ ਪੱਗ ਡਗਮਗੈ ਨੈਣ ਜੋਤ ਤੇ ਹੀਨ।
ਅੱਖਾਂ ਦੀ ਨਿਗਾਹ ਘਟ ਗਈ, ਸਿਰ ਕੰਬਣ ਲੱਗ ਗਿਆ, ਫਿਰ ਪਤਾ ਲੱਗਦਾ ਹੈ ਵੀ ਹੁਣ ਪਿੱਛਾ ਜਿਹੜਾ ਉਹ ਤੇ ਬਹੁਤ ਦੂਰ ਰਹਿ ਗਿਆ, ਅੱਗਾ ਬੜੀ ਨੇੜੇ ਆ ਗਿਆ, ਹੁਣ ਤਾਂ ਜਾਣਾ ਪਵੇਗਾ। ਜ਼ਮੀਨਾਂ ਆਪਣੇ ਮਾਲਕ ਬਦਲਦੀਆਂ ਨੇ, ਕਦੇ ਮਾਲਕ ਜ਼ਮੀਨ ਨਹੀਂ ਬਦਲਦਾ ਹੁੰਦਾ। ਜਿਹੜੀ ਜ਼ਮੀਨ ਆਪਣੇ ਆਪ ਨੂੰ ਅਸਥਿਰ ਸਮਝਦਿਆਂ ਹੋਇਆਂ ਇਹਦੇ ਪਿੱਛੇ ਦਾਦੇ ਪੜਦਾਦੇ ਲੜਦੇ ਕਰਲਾਉਂਦੇ ਮਰ ਗਏ, ਉਸੇ ਜ਼ਮੀਨ ਦੀ ਖਾਤਰ ਆਪ ਲੜਦੇ ਕਰਲਾਉਂਦੇ ਮਰ ਗਏ, ਇੱਕ ਨਾ ਇੱਕ ਦਿਨ ਛੱਡ ਕੇ ਚਲੀ ਜਾਣੀ ਹੈ। ਜ਼ਮੀਨਾਂ ਤੇ ਉੱਥੇ ਹੀ ਪਈਆਂ ਰਹੀਆਂ, ਕਦੇ ਤੇਰੇ ਦਾਦਿਆਂ ਪੜਦਾਦਿਆਂ ਦੇ ਨਾਮ ਬੋਲਦੀਆਂ ਸੀ, ਅੱਜ ਤੇਰੇ ਨਾਮ ਬੋਲਦੀਆਂ ਨੇ। ਤੂੰ ਆਪਣੇ ਪੁੱਤਰਾਂ ਧੀਆਂ ਦੇ ਨਾਂ ਅੱਗੇ ਇਹਨਾਂ ਜ਼ਮੀਨਾਂ ਨੂੰ ਕਰ ਦੇਵੇਂਗਾ, ਲਿਖ ਦੇਵੇਂਗਾ ਵਿੱਲਾਂ ਵਸੀਤਾਂ ਨੂੰ, ਸਭ ਕੁਝ ਚਲਿਆ ਜਾਣਾ ਹੈ। ਇਸੇ ਕਰਕੇ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ ਨਾ, ਸੱਚੇ ਪਾਤਸ਼ਾਹ ਕਹਿੰਦੇ ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ, ਕੌਣ ਹੈ ਵੱਡਾ ਭਾਈ? ਮਾਇਆ ਵਡਿਆਈ, ਮਾਇਆ ਵਾਲਾ ਵੱਡਾ ਹੈ। ਫਿਰ ਸੱਚੇ ਪਾਤਸ਼ਾਹ ਜਵਾਬ ਦਿੰਦੇ, ਸੋ ਵੱਡਾ ਜਨ ਰਾਮ ਲਿਵ ਲਾਈ। ਉਹ ਵੱਡਾ ਜਿਹਨੇ ਵਾਹਿਗੁਰੂ ਪਰਮੇਸ਼ਰ ਦੇ ਨਾਲ ਲਿਵ ਜੋੜੀ ਹੈ। ਫਿਰ ਕਹਿੰਦੇ ਨੇ ਭੂਮੀਆਂ ਭੂਮ ਉੱਪਰ ਨਿਤ ਲੂਝੈ, ਨਿਤ ਕਿਸਾਨ ਆਪਣੀ ਜ਼ਮੀਨ ਵਾਸਤੇ ਲੁੱਝਦਾ ਹੈ, ਮਰਦਾ ਹੈ, ਉਹਦਾ ਮਾਣ ਹੰਕਾਰ ਕਰਦਾ ਹੈ। ਛੋੜ ਚੱਲੇ ਤ੍ਰਿਸ਼ਨਾ ਨਹੀਂ ਬੂਝੈ, ਛੱਡ ਕੇ ਚੱਲਿਆ ਪਰ ਤ੍ਰਿਸ਼ਨਾ ਨਹੀਂ ਮੁੱਕਦੀ। ਫਿਰ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਇੱਕ ਤੱਤ ਕੱਢਿਆ ਹੈ, ਕਹੋ ਨਾਨਕ ਇਹੋ ਤੱਤ ਵਿਚਾਰਾ, ਬਿਨ ਹਰ ਭਜਨ ਨਾਹੀ ਛੁਟਕਾਰਾ। ਮੈਂ ਇੱਕ ਤੱਤ ਕੱਢਿਆ ਹੈ, ਰੱਬ ਦੇ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੋਣਾ। ਸੱਚੇ ਪਾਤਸ਼ਾਹ ਕਹਿੰਦੇ ਇੱਕ ਬਿਨਸੈ ਇੱਕ ਅਸਥਿਰ ਮਾਨੈ। ਕਈ ਆਪਣੇ ਆਪ ਨੂੰ ਇੱਥੇ ਪੱਕਾ ਮੰਨੀ ਬੈਠੇ ਨੇ, ਮਾਇਆ ਦੀ ਐਸੀ ਅਚਰਜ ਖੇਡ ਹੈ, ਮਾਇਆ ਨੇ ਅਜਿਹਾ ਪਰਦਾ ਪਾਇਆ ਹੋਇਆ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਚਰਜ ਲਖਿਓ ਨਾ ਜਾਈ। ਕਹਿੰਦੇ ਇਹ ਵੀ ਵਾਹਿਗੁਰੂ ਦੀ ਅਚਰਜੀ ਲੀਲਾ ਹੈ ਵੀ ਉਹਨੇ ਇਹੋ ਜਿਹੀ ਕਿਹੋ ਜਿਹੀ ਮਾਇਆ ਬਣਾਈ ਹੈ ਜਿਹੜੀ ਬੰਦੇ ਨੂੰ ਗਾਫਲਤਾਈ ਦੀ ਨੀਂਦ ਵਿੱਚ ਸਵਾ ਦਿੰਦੀ ਹੈ। ਬੰਦਾ ਇੱਥੋਂ ਦਾ ਆਪਣੇ ਆਪ ਨੂੰ ਪੱਕਾ ਵਸਨੀਕ ਸਮਝੀ ਬੈਠਾ ਹੈ। ਮਹਾਰਾਜ ਕਹਿੰਦੇ ਉਹਦੀ ਮਾਇਆ ਨੂੰ ਵੀ ਨਹੀਂ ਸਮਝਿਆ ਜਾ ਸਕਦਾ, ਉਹਦੀ ਮਾਇਆ ਵੀ ਅਚਰਜੀ ਹੈ, ਪਤਾ ਨਹੀਂ ਕਿਵੇਂ ਸਵਾਈ ਬੈਠੀ ਹੈ ਬੰਦੇ ਨੂੰ।
ਰਹਾਉ।
ਵਿਸ਼ਰਾਮ ਦਿੰਦੇ ਨੇ ਸੱਚੇ ਪਾਤਸ਼ਾਹ ਜੀ।
ਕਾਮ ਕ੍ਰੋਧ ਮੋਹ ਬਸ ਪ੍ਰਾਨੀ ਹਰ ਮੂਰਤ ਬਿਸਰਾਈ।
ਬੰਦਾ ਵਸ ਪਿਆ ਹੋਇਆ ਹੈ, ਜਿਵੇਂ ਤੁਸੀਂ ਸੁਣਿਆ ਹੋਵੇਗਾ ਕਹਿੰਦਿਆਂ ਨੂੰ, ਉਹ ਕਈ ਕਹਿੰਦੇ ਨੇ ਜੀ ਤੁਹਾਡੇ ਵਸ ਪਏ ਆ, ਜਿੱਦਾਂ ਜਿੱਦਾਂ ਦਾ ਮਰਜ਼ੀ ਕਰਾ ਲਓ। ਜਿੱਦਾਂ ਕੋਈ ਨੌਕਰੀ ਕਰਦਾ ਹੋਵੇ ਉਹ ਕਹਿੰਦਾ ਜੀ ਹੁਣ ਅਸੀਂ ਆਪਣੇ ਮਾਲਕਾਂ ਦੇ ਵਸ ਪਏ ਹੋਏ ਆ, ਜਿੱਦਾਂ ਦਾ ਸਾਨੂੰ ਸ਼ਿਫਟਾਂ ਦੇਵੇਗਾ, ਜਿੱਦਾਂ ਦਾ ਕੰਮ ਦੇਵੇਗਾ, ਉੱਦਾਂ ਦਾ ਕੰਮ ਹੀ ਕਰਨਾ ਹੈ, ਉੱਦਾਂ ਦੀਆਂ ਸ਼ਿਫਟਾਂ ਕਰਨੀਆਂ ਪੈਣਗੀਆਂ ਜਦੋਂ ਵਸ ਹੀ ਪੈ ਗਏ ਉਹਨਾਂ ਦੇ। ਜਿੱਦਾਂ ਕਈ ਵਾਰੀ ਤੁਸੀਂ ਸੁਣਿਆ ਹੋਵੇਗਾ ਕਹਿੰਦਿਆਂ ਨੂੰ, ਜਿਹੜਾ ਕਸਾਈਆਂ ਦੇ ਵੱਸ ਪੈ ਗਿਆ ਉਹ ਤੇ ਕਸਾਈ ਜਾਣੇ ਵੀ ਇਹਨੂੰ ਇੱਕੋ ਝਟਕੇ ਦੇ ਵਿੱਚ ਮਾਰ ਮੁਕਾਉਣਾ ਹੈ ਕਿ ਇਹਨੂੰ ਕੋਹ ਕੋਹ ਕੇ ਮਾਰਨਾ ਹੈ। ਜਦੋਂ ਬੰਦਾ ਵੱਸ ਹੀ ਪੈ ਗਿਆ, ਹੁਣ ਅਸੀਂ ਵੱਸ ਪਏ ਹੋਏ ਹਾਂ। ਸੱਚੇ ਪਾਤਸ਼ਾਹ ਕਹਿੰਦੇ ਕਾਮ ਕ੍ਰੋਧ ਮੋਹ ਬਸ ਪ੍ਰਾਨੀ, ਪ੍ਰਾਣੀ ਵਸ ਪਿਆ ਹੋਇਆ ਹੈ, ਕਾਮ ਦੇ, ਕ੍ਰੋਧ ਦੇ, ਮੋਹ ਦੇ ਵਸ ਪਿਆ ਹੋਇਆ ਹੈ। ਮਹਾਰਾਜ ਕਹਿੰਦੇ ਇਹਨੂੰ ਇੱਕ ਗੱਲ ਵਿਸਰੀ ਹੈ, ਹਰ ਮੂਰਤ ਵਿਸਰਾਈ, ਰੱਬ ਦਾ ਚੇਤਾ ਨਹੀਂ ਆਉਂਦਾ।
ਜੇ ਤਾਂ ਕਿਸੇ ਨੂੰ ਵੇਖ ਕੇ ਰੱਬ ਯਾਦ ਆਉਂਦਾ, ਕਿਸੇ ਦੀ ਮੂਰਤ ਨੂੰ ਵੇਖ ਕੇ। ਇੱਕ ਵਾਰ ਕੋਈ ਬਹੁਤ ਸੋਹਣਾ ਸੁਹੱਪਣ ਕਿਸੇ ਦਾ ਕਿਸੇ ਨੇ ਵੇਖਿਆ ਤੇ ਆਪਣੇ ਮਨ ਦੇ ਵਿੱਚ ਉਹਨੇ ਇਸ ਗੱਲ ਦਾ ਖਿਆਲ ਕੀਤਾ, ਬੜਾ ਰੰਗ ਰੂਪ ਸੋਹਣਾ ਵਾਹਿਗੁਰੂ ਨੇ ਇਹਨੂੰ ਦਿੱਤਾ ਹੋਇਆ ਹੈ, ਬੜਾ ਸੋਹਣਾ ਸਰੂਪ ਦਿੱਤਾ ਹੈ, ਗੋਰਾ ਚਿੱਟਾ ਰੰਗ ਦਿੱਤਾ ਹੈ, ਬੜੀਆਂ ਸੁੰਦਰ ਇਹਦੀਆਂ ਅੱਖਾਂ, ਕੰਨ, ਨੱਕ, ਸਭ ਕੁਝ, ਕੇਸ ਬੜੇ ਸੋਹਣੇ ਵਾਹਿਗੁਰੂ ਨੇ ਦਿੱਤੇ ਹੋਏ ਨੇ। ਫਿਰ ਨਾਲ ਹੀ ਮਨ ਦੇ ਵਿੱਚ ਸੋਚਦਾ ਹੈ, ਜਿਹਨੇ ਇੰਨਾ ਸੋਹਣਾ ਇਸ ਬੁੱਤ ਨੂੰ ਬਣਾ ਦਿੱਤਾ ਉਹ ਆਪ ਕਿੰਨਾ ਸੋਹਣਾ ਹੋਵੇਗਾ। ਜਿਹਨੂੰ ਇਸ ਗੱਲ ਦਾ ਇਲਮ ਸੀ ਅੱਖਾਂ ਇੰਨੀਆਂ ਸੋਹਣੀਆਂ ਬਣ ਸਕਦੀਆਂ ਨੇ, ਨੈਣ ਨਕਸ਼ ਇੰਨੇ ਸੋਹਣੇ ਬਣ ਸਕਦੇ ਨੇ, ਕੇਸ ਇੰਨੇ ਸੋਹਣੇ ਬਣ ਸਕਦੇ ਨੇ, ਉਹ ਆਪ ਕਿੰਨਾ ਸੋਹਣਾ ਹੋਵੇਗਾ। ਉਹਦੇ ਆਪ ਉਸ ਅਕਾਲ ਪੁਰਖ ਵਾਹਿਗੁਰੂ ਦਾ ਆਪਣਾ ਸਰੂਪ ਕਿੰਨਾ ਸੋਹਣਾ ਹੋਵੇਗਾ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜ਼ਿਕਰ ਆਉਂਦਾ ਹੈ ਨਾ, ਅੱਜ ਤੱਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੁਹੱਪਣ ਬਾਰੇ ਕਿਸੇ ਨੇ ਲਿਖਿਆ ਨਹੀਂ। ਭਾਈ ਨੰਦ ਲਾਲ ਜੀ ਕਹਿੰਦੇ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੁਹੱਪਣ ਬਾਰੇ ਲਿਖਣ ਦਾ ਯਤਨ ਕਰਦਾ, ਪਰ ਮੈਂ ਇੰਨਾ ਕੁ ਦੱਸ ਸਕਦਾ, ਬਾਜਾਂ ਵਾਲਾ ਇੱਕ ਦਿਨ ਸਤਲੁਜ ਦੇ ਕੰਢੇ ਬੈਠਾ ਸੀ, ਤੰਬੂ ਲੱਗਿਆ ਹੋਇਆ ਸੀ, ਤੰਬੂ ਦੀ ਝੀਤ ਦੇ ਥਾਣੀ ਸੂਰਜ ਦੀਆਂ ਕਿਰਨਾਂ ਬਾਜਾਂ ਵਾਲੇ ਦੇ ਦਾੜੇ ਤੇ ਪੈ ਰਹੀਆਂ ਸੀ। ਬਸ ਮੈਂ ਇੰਨੀ ਕੁ ਗੱਲ ਦੱਸ ਸਕਦਾ, ਦੁਨੀਆ ਵਿੱਚ ਜਿੰਨਾ ਲੱਖਾਂ ਕੋਹੇ ਨੂਰ ਹੀਰਿਆਂ ਦਾ ਪ੍ਰਕਾਸ਼ ਹੋਵੇਗਾ, ਇੰਨਾ ਇੱਕ ਗੁਰੂ ਕਲਗੀਧਰ ਮਹਾਰਾਜ ਜੀ ਦੇ ਦਾੜੇ ਦੇ ਇੱਕ ਰੋਮ ਦਾ ਹੀ ਪ੍ਰਕਾਸ਼ ਸੀ। ਬਸ ਮੈਂ ਇੰਨਾ ਹੀ ਦੱਸ ਸਕਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਕ ਵਾਰੀ ਸਾਰੇ ਪਾਸੇ ਡੰਕਾ ਫਰਾਇਆ, ਕਹਿਣ ਲੱਗੇ ਕੋਈ ਏਦਾਂ ਦਾ ਸਿੱਖ ਹੋਵੇ ਮੇਰੇ ਰਾਜ ਦੇ ਵਿੱਚ ਜਿਹਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਰਸ਼ਨ ਕੀਤਾ ਹੋਵੇ, ਮੈਂ ਉਹਦੇ ਦਰਸ਼ਨ ਕਰਨਾ ਚਾਹੁੰਦਾ। ਕੋਈ ਏਦਾਂ ਦਾ ਹੈ ਅਜੇ ਤੱਕ ਜਿਹਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਹੋਣ, ਜਿਹਨੂੰ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੋਈ ਹੋਵੇ? ਤਾਂ ਪਤਾ ਲੱਗਿਆ ਜੀ ਇੱਕ ਬੜਾ ਬਜ਼ੁਰਗ ਹੈ, ਇੱਕ ਬਹੁਤ ਬੁੱਢਾ ਬੰਦਾ ਹੈ, ਉਹਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਹੋਏ ਨੇ। ਸ਼ੇਰੇ ਪੰਜਾਬ ਜੀ ਕਹਿਣ ਲੱਗੇ ਲੈ ਕੇ ਆਓ ਉਹਨਾਂ ਨੂੰ। ਫਿਰ ਜਦੋਂ ਲੈ ਕੇ ਆਏ, ਜਿਸ ਸਿੰਘਾਸਣ ਤੇ ਸ਼ੇਰੇ ਪੰਜਾਬ ਆਪ ਬੈਠਦਾ ਸੀ ਨਾ, ਉਸ ਸਿੰਘਾਸਣ ਤੋਂ ਵੀ ਇੱਕ ਵੱਡਾ ਸਿੰਘਾਸਣ ਲਵਾਇਆ ਉੱਚੀ ਥਾਂ ਤੇ, ਉੱਥੇ ਬਿਠਾਇਆ। ਉੱਥੇ ਬਿਠਾ ਕੇ ਕਹਿਣ ਲੱਗਿਆ, ਹੁਣ ਦੱਸ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੂਪ ਕਿਹੋ ਜਿਹਾ ਹੈ, ਦਿੱਖ ਕਿਹੋ ਜਿਹੀ ਦੇਖੀ ਤੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ? ਤਾਂ ਉਹਨੇ ਸਿੱਖ ਨੇ ਹੱਥ ਜੋੜ ਕੇ ਕਿਹਾ ਸੀ, ਮਹਾਰਾਜਾ ਸਾਹਿਬ ਦਰਸ਼ਨ ਤਾਂ ਮੈਂ ਕੀਤੇ ਨੇ, ਪਰ ਉਹਨਾਂ ਦੀ ਦਿੱਖ ਬਾਰੇ ਮੈਂ ਇੰਨਾ ਹੀ ਕਹਿ ਸਕਦਾ, ਜਿਹੜਾ ਇੱਕ ਵਾਰੀ ਉਹਨਾਂ ਦੇ ਦਰਸ਼ਨ ਕਰ ਲੈਂਦਾ ਸੀ ਉਹ ਬਿਆਨ ਨਹੀਂ ਸੀ ਕਰ ਸਕਦਾ। ਦਰਸ਼ਨ ਤੇ ਹੋਏ ਨੇ ਪ੍ਰਾਪਤ, ਮੈਂ ਬਸ ਇੰਨਾ ਕਹਿ ਸਕਦਾ ਜਿਹਨੂੰ ਉਹਨਾਂ ਦੇ ਦਰਸ਼ਨ ਪ੍ਰਾਪਤ ਹੋ ਜਾਂਦੇ ਸੀ ਨਾ, ਉਹ ਫਿਰ ਕੁਝ ਬਿਆਨ ਨਹੀਂ ਸੀ ਕਰ ਸਕਦਾ। ਬਸ ਮੈਂ ਇੰਨੇ ਹੀ ਲਫ਼ਜ਼ਾਂ ਵਿੱਚ ਆਪਣੀ ਗੱਲ ਨੂੰ ਵਿਸ਼ਰਾਮ ਦਿੰਦਾ।
ਤੇ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੰਦਾ ਵਸ ਪਿਆ ਹੋਇਆ ਹੈ ਕਾਮ ਦੇ, ਕ੍ਰੋਧ ਦੇ, ਮੋਹ ਦੇ। ਜਦੋਂ ਬੰਦਾ ਮੋਹ ਦੇ ਵਸ ਪੈ ਜਾਂਦਾ ਹੈ, ਫਿਰ ਕਾਮ ਤੇ ਕ੍ਰੋਧ ਤਾਂ ਉਹਦੇ ਪਿੱਛੇ ਆਉਂਦੇ ਹੀ ਆਉਂਦੇ ਨੇ। ਮੋਹ ਪਿਆਰ ਕਈ ਵਾਰੀ ਅਸੀਂ ਸ਼ਬਦ ਵਰਤ ਲੈਂਦੇ ਹਾਂ, ਪਰ ਬੜਾ ਇਹਨਾਂ ਦੇ ਵਿੱਚ ਅੰਤਰ ਹੈ। ਅਸੀਂ ਕਈ ਵਾਰੀ ਕਹਿੰਦੇ ਮੋਹ ਪਿਆਰ, ਨਹੀਂ, ਮੋਹ ਵਿੱਚ ਸਭ ਕੁਝ ਮੇਰਾ ਹੁੰਦਾ ਹੈ ਤੇ ਪਿਆਰ ਵਿੱਚ ਸਭ ਕੁਝ ਤੇਰਾ ਹੁੰਦਾ ਹੈ। ਇਹ ਚੀਜ਼ ਤੇਰੇ ਕੋਲ ਹੋਈ ਕਿ ਮੇਰੇ ਕੋਲ ਹੋਈ, ਇੱਕੋ ਹੀ ਗੱਲ ਹੈ, ਇਹ ਹੈ ਜੀ ਪਿਆਰ। ਇਹ ਚੀਜ਼ ਮੇਰੀ ਹੋਈ ਹੈ, ਤੂੰ ਕੌਣ ਹੁੰਨਾ ਇਸ ਚੀਜ਼ ਦੇ ਉੱਪਰ ਆਪਣਾ ਹੱਕ ਜਤਾਉਣ ਵਾਲਾ? ਇਹਨੂੰ ਮੋਹ ਕਹਿੰਦੇ ਨੇ। ਬੰਦਾ ਵਸ ਪਿਆ ਹੋਇਆ ਹੈ, ਕਾਮ ਕ੍ਰੋਧ ਮੋਹ ਵਸ ਪ੍ਰਾਨੀ, ਹਰ ਮੂਰਤ ਵਿਸਰਾਈ। ਬਸ ਜਦੋਂ ਇਹ ਕਿਸੇ ਨੂੰ ਵੇਖਦਾ ਹੈ, ਇਹਦੀਆਂ ਅੱਖਾਂ ਵਿੱਚ ਕਾਮ ਆ ਜਾਂਦਾ ਹੈ, ਕ੍ਰੋਧ ਆ ਜਾਂਦਾ ਹੈ, ਮੋਹ ਪੈ ਜਾਂਦਾ ਹੈ ਕਿਸੇ ਦੇ ਨਾਲ। ਵਾਹਿਗੁਰੂ ਪਰਮੇਸ਼ਰ ਦਾ ਸਵਰੂਪ ਤੇ ਇਹਨੂੰ ਵਿਸਰਿਆ ਹੀ ਹੋਇਆ ਹੈ, ਉਸ ਵਾਹਿਗੁਰੂ ਪਰਮੇਸ਼ਰ ਦੀ ਤੇ ਯਾਦ ਹੀ ਨਹੀਂ ਆਉਂਦੀ। ਇਸੇ ਕਰਕੇ ਸਤਿਗੁਰਾਂ ਜੀ ਦੇ ਗੁਰਵਾਕ ਨੇ ਨਾ ਮਹਾਰਾਜ ਸਾਨੂੰ ਸਮਝਾਉਂਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ।
ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰਹਿ ਨਾਈ।
ਮਹਾਰਾਜ ਕਹਿੰਦੇ ਆ ਜਿਹੜਾ ਝੂਠਾ ਤਨ ਲਈ ਫਿਰਦਾ ਨਾ, ਇਹਨੂੰ ਸੱਚਾ ਮੰਨੀ ਬੈਠਾ ਸਾਰਾ ਦਿਨ ਇਹਦੀ ਹਿਫਾਜ਼ਤ ਵਾਸਤੇ। ਦੇਖੋ ਇਸ ਤਨ ਵਾਸਤੇ ਹੀ ਬੰਦੇ ਨੇ ਸਭ ਕੁਝ ਕੀਤਾ ਨਾ, ਇਹਨੂੰ ਸੱਚਾ ਸਮਝਿਆ ਵੀ ਮੇਰੇ ਤੇ ਜਵਾਨੀ ਵੀ ਆਵੇਗੀ, ਫਿਰ ਮੇਰੇ ਤੇ ਬਜ਼ੁਰਗੀ ਵੀ ਆਵੇਗੀ, ਇਸੇ ਕਰਕੇ ਇਹਨੂੰ ਸੱਚਾ ਸਮਝਿਆ ਇਸ ਤਨ ਨੂੰ, ਇਸ ਸਰੀਰ ਨੂੰ, ਇਸੇ ਕਰਕੇ ਸਭ ਕੁਝ ਕੀਤਾ। ਇਹ ਤਨ ਵੱਡਾ ਹੋ ਗਿਆ, ਜਵਾਨ ਹੋ ਗਿਆ, ਫਿਰ ਵਿਆਹ ਕਰਾ ਲਿਆ, ਬੁੱਢੇ ਬਾਰੇ ਇੱਕ ਦੂਜੇ ਦਾ ਸਾਥ ਹੋਵੇਗਾ, ਫਿਰ ਬੱਚੇ ਪੈਦਾ ਕਰ ਲਏ ਇਸੇ ਤਨ ਨੂੰ ਸਾਂਭਣ ਦੇ ਵਾਸਤੇ। ਜੇ ਕਿਸੇ ਨੂੰ ਪੁੱਛੋ ਬੱਚੇ ਪੈਦਾ ਕਰਨ ਦਾ ਪ੍ਰਯੋਜਨ ਕੀ ਹੈ, ਮੁੱਖ ਕਾਰਨ ਕੀ ਹੈ, ਤਾਂ ਬੰਦਾ ਉਸੇ ਵੇਲੇ ਇਹੀ ਜਵਾਬ ਦਿੰਦਾ ਹੈ, ਜਦੋਂ ਬੁੱਢੇ ਬਾਰੇ ਹੋ ਗਏ ਜੀ ਫਿਰ ਬੱਚੇ ਹੀ ਸਾਂਭਦੇ ਨੇ, ਹੋਰ ਤੇ ਕੋਈ ਪੁੱਛਦਾ ਨਹੀਂ। ਪਰ ਇਸ ਤਨ ਨੂੰ ਸਾਂਭਣ ਵਾਸਤੇ ਇਹ ਬੱਚੇ ਪੈਦਾ ਕੀਤੇ ਨਾ। ਜਦੋਂ ਫਿਰ ਅੱਗੇ ਅਗਾਂਹ ਬੱਚਿਆਂ ਨੇ ਬੱਚੇ, ਇਸੇ ਤਰ੍ਹਾਂ ਹੀ ਇਹ ਸਾਰਾ ਸਾਈਕਲ ਸਰਕਲ ਚੱਲਦਾ ਗਿਆ ਅੱਗੇ ਦੀ ਅੱਗੇ। ਮਹਾਰਾਜ ਕਹਿੰਦੇ ਝੂਠਾ ਤਨ ਸਾਚਾ ਕਰ ਮਾਨਿਓ। ਤਨ ਤੇ ਝੂਠਾ ਹੈ, ਪਰ ਇਹਨੂੰ ਸੱਚਾ ਕਰਕੇ ਸਮਝ ਲਿਆ, ਇਹਨੂੰ ਸੱਚਾ ਮੰਨੀ ਬੈਠਾ ਇਸ ਤਨ ਨੂੰ। ਕਦੇ ਇਹਨੂੰ ਅਤਰ ਲਾਉਂਦਾ ਹੈ, ਕਦੇ ਇਹਨੂੰ ਹੋਰ ਤਰ੍ਹਾਂ ਦੀਆਂ ਸੁਗੰਧੀਆਂ ਇਹਦੇ ਉੱਪਰ ਛਿੜਕਦਾ ਹੈ, ਕਦੇ ਬਹੁਤ ਸਾਰੀ ਇਹਦੀ ਹੋਰ ਹਿਫਾਜ਼ਤ ਕਰਦਾ ਹੈ। ਕਦੇ ਬੰਦੇ ਭਗਤ ਕਬੀਰ ਜੀ ਦੇ ਨਾ ਇੱਕ ਵਾਰੀ ਸੱਠ ਸਾਲ ਦੀ ਉਮਰ ਹੋ ਗਈ, ਦਾੜੇ ਦੇ ਵਿੱਚ ਇੱਕ ਧੌਲਾ ਆ ਗਿਆ। ਸ਼ੀਸ਼ੇ ਦੇ ਵਿੱਚ ਆਪਣੇ ਮੁਖ ਨੂੰ ਵੇਖਿਆ, ਕਹਿਣ ਲੱਗੇ ਇੱਕ ਧੌਲਾ ਆ ਗਿਆ, ਇਹਦਾ ਮਤਲਬ ਹੁਣ ਮੇਰਾ ਅੱਗਾ ਨੇੜੇ ਆ ਗਿਆ। ਹੁਣ ਇੱਕ ਧੌਲਾ ਆ ਗਿਆ ਦਾੜੇ ਵਿੱਚ, ਇਹਦਾ ਮਤਲਬ ਸ਼ੁਰੂਆਤ ਹੋ ਗਈ ਹੁਣ ਅੱਗਾ ਨੇੜੇ ਆਉਣ ਦੀ। ਪਰ ਜਦੋਂ ਬੰਦਾ ਇਸ ਤਨ ਨੂੰ ਝੂਠੇ ਦੀ ਥਾਂ ਤੇ ਸੱਚਾ ਕਰਕੇ ਮੰਨ ਲੈਂਦਾ ਹੈ ਨਾ ਇਸ ਤਨ ਨੂੰ, ਫਿਰ ਇਹ ਕਹਿੰਦਾ ਧੌਲਿਆਂ ਨੂੰ ਲੁਕਾ ਲਓ, ਅਜੇ ਤੇ ਮੈਂ ਜਵਾਨ ਹੀ ਦਿਸਣਾ ਚਾਹੁੰਦਾ।
ਪਰ ਇਹ ਸੰਕੇਤ ਸੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਰੇ ਮਨ ਗਹਿਲੇ ਬਾਵਲੇ ਤੂੰ ਮਾਣ ਹੈ ਕਿਆ ਰਲੀਆਂ, ਸਿਰ ਪਲਿਆ ਦਾੜੀ ਪਲੀ ਮੁੱਛਾਂ ਭੀ ਪਲੀਆਂ, ਰੇ ਮਨ ਗਹਿਲੇ ਬਾਵਲੇ ਤੂੰ ਮਾਣ ਹੈ ਕਿਆ ਰਲੀਆਂ। ਤੇਰਾ ਸਿਰ ਵੀ ਚਿੱਟਾ ਹੋ ਗਿਆ, ਤੇਰਾ ਮੁਖ ਵੀ ਚਿੱਟਾ ਹੋ ਗਿਆ, ਸਿਰ ਪਲਿਆ ਦਾੜੀ ਪਲੀ ਮੁੱਛਾਂ ਭੀ ਪਲੀਆਂ, ਰੇ ਮਨ ਗਹਿਲੇ ਬਾਵਲੇ ਤੂੰ ਮਾਣ ਹੈ ਕਿਆ ਰਲੀਆਂ। ਸਿਰ ਵੀ ਚਿੱਟਾ ਹੋ ਗਿਆ, ਮੁੱਛਾਂ ਵੀ ਚਿੱਟੀਆਂ ਹੋ ਗਈਆਂ, ਅਜੇ ਵੀ ਤੂੰ ਇਹ ਰੰਗ ਤਮਾਸ਼ਿਆਂ ਦੇ ਵਿੱਚ ਹੀ ਫਸਿਆ ਹੋਇਆ। ਅੱਖੀ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਇਹ ਅੱਖਾਂ ਵੀ ਕਦੇ ਰੱਜੀਆਂ ਨੇ ਦੁਨੀਆ ਦੇ ਰੰਗ ਤਮਾਸ਼ੇ ਵੇਖ ਵੇਖ ਕੇ। ਰੱਬ ਦੇ ਪਿਆਰਿਆਂ ਨੂੰ ਜਿਹੜੇ ਨਾਮ ਦੇ ਨਾਲ ਭਿੱਜੇ ਹੁੰਦੇ ਨੇ ਨਾ, ਭਾਵੇਂ ਉਹਨਾਂ ਦਾ ਜਿੱਦਾਂ ਦੀ ਮਰਜ਼ੀ ਦਸਤਾਰ, ਜਿੱਦਾਂ ਦਾ ਮਰਜ਼ੀ ਸਵਰੂਪ ਹੋਵੇ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਜਦੋਂ ਤਸਵੀਰ ਵੇਖਦੇ ਹੋ ਨਾ, ਦੇਖ ਕੇ ਇੱਕਦਮ ਮਨ ਵਿੱਚ ਆ ਜਾਂਦਾ ਕਿੱਡਾ ਸੋਹਣਾ ਸਰੂਪ ਹੈ ਗੁਰੂ ਕੇ ਖਾਲਸੇ ਦਾ। ਭਾਵੇਂ ਕਿ ਉਦੋਂ ਸੋਹਣੇ ਲੜ ਪੇਚ ਸਾਡੀਆਂ ਦਸਤਾਰਾਂ ਦੇ ਹੋਣ, ਉਦੋਂ ਉਦੋਂ ਸੋਹਣਾ ਸਾਡੇ ਬਾਣਾ, ਉਦੋਂ ਮਹਿੰਗੇ ਸਾਡੇ ਬਸਤਰ, ਸਾਡੇ ਤਨ ਤੇ ਸ਼ਸਤਰ ਪਾਏ ਹੋਣ, ਪਰ ਜਦੋਂ ਸੰਤ ਜਰਨੈਲ ਸਿੰਘ ਜੀ ਦੀ ਫੋਟੋ ਵੇਖਦੇ ਹਾਂ, ਵੇਖ ਕੇ ਸਹਿਜੇ ਹੀ ਮਨ ਵਿੱਚ ਆ ਜਾਂਦਾ ਹੈ, ਭਾਵੇਂ ਦਸਤਾਰ ਦੇ ਲੜ ਜਿੱਧਰ ਨੂੰ ਮਰਜ਼ੀ ਜਾਂਦੇ ਹੋਣ, ਪਰ ਇਹਨਾਂ ਦੀ ਦਸਤਾਰ ਵਰਗੀ ਸੋਹਣੀ ਦਸਤਾਰ ਨਹੀਂ ਕਿਸੇ ਦੀ। ਕਿਉਂਕਿ ਉਹਨਾਂ ਨੇ ਤਨ ਨੂੰ ਆਪਣੇ ਨੂੰ ਝੂਠਾ ਕਰਕੇ ਜਾਣ ਲਿਆ ਤੇ ਵਾਹਿਗੁਰੂ ਦਾ ਉਪਦੇਸ਼ ਨੂੰ ਸੱਚਾ ਕਰਕੇ ਜਾਣ ਲਿਆ। ਜਦੋਂ ਸੱਚਾ ਵਾਹਿਗੁਰੂ ਦਾ ਉਪਦੇਸ਼ ਮੁਖ ਤੇ ਸਦਾ ਵਾਸਤੇ ਰਹਿੰਦਾ ਹੋਵੇ, ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਨਾ, ਮਹਾਰਾਜ ਨੂੰ ਪੁੱਛੀਏ ਸੱਚੇ ਪਾਤਸ਼ਾਹ ਤੈਨੂੰ ਕੌਣ ਸੋਹਣਾ ਲੱਗਦਾ ਹੈ ਦੁਨੀਆ ਵਿੱਚ? ਤੇ ਦੁਨੀਆ ਬਹੁਤ ਕੁਝ ਮੁਖ ਤੇ ਮਲਦੀ ਹੈ, ਮੈਂ ਸੋਹਣਾ ਲੱਗਾ, ਤੈਨੂੰ ਕੌਣ ਸੋਹਣਾ ਲੱਗਦਾ ਹੈ? ਸੱਚੇ ਪਾਤਸ਼ਾਹ ਕਹਿੰਦੇ ਵਾਹੋ ਵਾਹੋ ਕਰਹਿ ਸੇਈ ਜਨ ਸੋਹਣੇ, ਉਹੀ ਸੋਹਣੇ ਨੇ ਜਿਹੜੇ ਰੱਬ ਦਾ ਨਾਮ ਜਪਦੇ ਨੇ। ਸੱਚੇ ਪਾਤਸ਼ਾਹ ਕਹਿੰਦੇ ਇਹ ਤਨ ਨੂੰ, ਇਸ ਸਰੀਰ ਨੂੰ ਝੂਠਾ ਤਨ ਸੀ ਝੂਠਾ ਸਾਚਾ ਕਰ ਮਾਨਿਓ, ਇਹਨੂੰ ਸੱਚਾ ਕਰਕੇ ਮੰਨ ਲਿਆ। ਜਿਉ ਸੁਪਨਾ ਰਹਿਨਾਈ, ਮਹਾਰਾਜ ਕਹਿੰਦੇ ਰਾਤ ਦਾ ਸੁਪਨਾ ਨਾ ਕੋਈ ਬੰਦਾ ਸੱਚਾ ਕਰਕੇ ਮੰਨ ਲਵੇ ਰਾਤ ਦੇ ਸੁਪਨੇ ਨੂੰ, ਵੀ ਰਾਤ ਜਿਹੜਾ ਮੈਨੂੰ ਸੁਪਨਾ ਆਇਆ ਉਹ ਸੱਚਾ ਸੀ, ਪਰ ਸੱਚਾ ਥੋੜ੍ਹੀ ਨਾ ਹੁੰਦਾ, ਉਹ ਤਾਂ ਇੱਕ ਝੂਠ ਦਾ ਹੀ ਸਮਾਂ ਹੁੰਦਾ। ਇੱਕ ਉਹ ਸੀਨ ਜਿੰਨੇ ਵੀ ਰਾਤ ਨੂੰ ਸੁੱਤੇ ਪਿਆਂ ਦਿਸਦੇ ਸਾਰੇ ਇੱਕ ਝੂਠ ਦੀ ਹੋਈ ਮੂਰਤ ਹੁੰਦੇ। ਜਦੋਂ ਬੰਦਾ ਸਵੇਰੇ ਸੁੱਤਾ ਉੱਠਦਾ ਫਿਰ ਇਹਨੂੰ ਯਾਦ ਆਉਂਦਾ, ਓਹੋ ਇਹ ਤੇ ਸੁਪਨਾ ਸੀ, ਕਾਸ਼ ਏਦਾਂ ਸੱਚ ਹੋ ਜਾਂਦਾ। ਜਦੋਂ ਕੋਈ ਬੰਦਾ ਸੁਪਨਾ ਵੇਖਦਾ, ਉਹਦੇ ਸਵੇਰੇ ਉੱਠਣ ਸਾਰ ਦੋ ਤਰ੍ਹਾਂ ਦੇ ਰਿਐਕਸ਼ਨ ਹੁੰਦੇ ਨੇ। ਇੱਕ ਤਾਂ ਜੇ ਚੰਗਾ ਸੁਪਨਾ ਆਇਆ ਹੋਵੇ ਫਿਰ ਬੰਦਾ ਕਹਿੰਦਾ ਰੱਬ ਕਰੇ ਕਾਸ਼ ਇਹ ਸੁਪਨਾ ਸੱਚ ਹੋ ਜਾਵੇ। ਜੇ ਕਿਤੇ ਮਾੜਾ ਸੁਪਨਾ ਆਵੇ ਫਿਰ ਬੰਦਾ ਕਹਿੰਦਾ ਸ਼ੁਕਰ ਆ ਇਹ ਸੁਪਨਾ ਹੀ ਸੀ, ਇਹ ਹਕੀਕਤ ਨਹੀਂ ਬਣੀ। ਸੱਚੇ ਪਾਤਸ਼ਾਹ ਕਹਿੰਦੇ ਜਿਉ ਸੁਪਨਾ ਰਹਿਨਾਈ, ਜਿਵੇਂ ਰਾਤ ਦੇ ਸੁਪਨੇ ਨੂੰ ਕੋਈ ਸੱਚਾ ਮੰਨ ਲਵੇ, ਸੱਚਾ ਹੁੰਦਾ ਥੋੜ੍ਹੀ ਹੈ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਇਹ ਜਿਹੜਾ ਤਨ ਹੈ ਨਾ, ਇਹ ਸੁਪਨੇ ਵਾਂਗੂ ਤੈਨੂੰ ਮਿਲਿਆ ਹੈ। ਜਿੱਦਣ ਤੇਰੀ ਜਾਗ ਖੁੱਲੀ ਤੈਨੂੰ ਮੌਤ ਆਈ, ਮੌਤ ਰੂਪੀ ਜਾਗ ਆਈ, ਜਿੱਦਣ ਤੇਰੇ ਤਨ ਨੂੰ ਆ ਕੇ ਚਿੰਬੜੀ ਨਾ, ਉਦਣ ਫਿਰ ਤੈਨੂੰ ਪਤਾ ਲੱਗਣਾ ਹੈ ਇਹ ਤੇ ਐਵੇਂ ਝੂਠਾ ਹੀ ਸੀ ਸਾਰਾ ਕੁਝ।
ਮੈਂ ਐਵੇਂ ਸੱਚਾ ਮੰਨ ਕੇ ਦੁਨੀਆ ਵਿੱਚ ਕੀ ਕੁਝ ਕਰਦਾ ਰਿਹਾ। ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ।
ਜੋ ਦਿਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ।
ਬੱਦਲਾਂ ਦੀ ਛਾਂ ਹੋਵੇ, ਬੰਦਾ ਕਵੇ ਅੱਜ ਤੇ ਛਾਂ ਆ ਗਈ ਜੀ, ਬੱਦਲਾਂ ਦੀ ਛਾਂ ਹੋ ਗਈ, ਹੁਣ ਸੁੱਖ ਹੋ ਗਿਆ, ਪਰ ਬੱਦਲਾਂ ਦੀ ਛਾਂ ਸਦਾ ਵਾਸਤੇ ਥੋੜ੍ਹੀ ਰਹਿਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਵੀ ਕੁਝ ਆ ਤੈਨੂੰ ਦਿਸ ਰਿਹਾ ਹੈ ਨਾ, ਜੋ ਦੀਸੈ ਸੋ ਸਗਲ ਵਿਨਾਸੈ। ਇਹ ਪਤਾ ਕਿਵੇਂ ਬਿਨਸ ਜਾਣਾ ਹੈ? ਜਿਵੇਂ ਬੱਦਲਾਂ ਦੀ ਛਾਂ ਬਿਨਸ ਜਾਂਦੀ ਹੈ। ਕਈ ਵਾਰੀ ਫੋਟੋਆਂ ਖਿੱਚਣ ਵਾਲੇ ਕਹਿੰਦੇ ਬੱਦਲਬਾਰੀ ਹੋਈ ਹੈ, ਛੇਤੀ ਛੇਤੀ ਫੋਟੋਆਂ ਖਿੱਚ ਲਓ, ਅਸਮਾਨ ਬੜਾ ਸੋਹਣਾ ਲੱਗਦਾ ਹੈ। ਜਿਉਂ ਹੀ ਮੀਂਹ ਪੈ ਗਿਆ ਬੱਦਲ ਸਾਰੇ ਨਾਸ ਹੋ ਜਾਣੇ ਨੇ। ਜਿਉਂ ਹੀ ਕੋਈ ਹਵਾ ਦਾ ਵਹਾਅ ਆਇਆ, ਹਵਾ ਕਿਸੇ ਪ੍ਰਕਾਰ ਦੀ ਕੋਈ ਤੇਜ਼ ਕਿਸੇ ਪਾਸੇ ਨੂੰ ਵਗੀ, ਉਹਨੇ ਉਸੇ ਵੇਲੇ ਬੱਦਲਾਂ ਨੂੰ ਨਾਲ ਹੀ ਉਡਾ ਕੇ ਲੈ ਜਾਣਾ। ਫਿਰ ਕਿੱਥੇ ਦਿਸਣਗੇ ਬੱਦਲ? ਕਈ ਵਾਰੀ ਅਸੀਂ ਗੱਲ ਕਰਦੇ ਹਾਂ, ਕਹਿੰਦੇ ਹਾਂ ਕੱਲ੍ਹ ਬੱਦਲ ਬੜੇ ਸੋਹਣੇ ਦਿਸਦੇ ਸੀ, ਪਰਸੋਂ ਬੱਦਲ ਬੜੇ ਸੋਹਣੇ ਦਿਸਦੇ ਸੀ, ਅੱਜ ਕਿੱਥੇ ਗਏ? ਅੱਜ ਕਿੱਥੇ ਨੇ ਉਹ ਬੱਦਲ ਜਿਹੜੇ ਸੋਹਣੇ ਦਿਸਦੇ ਸੀ, ਜਿਹੜੀ ਸਕਾਈ ਬਿਊਟੀ ਸਮਝਦਾ ਸੀ ਜਿਸ ਨੂੰ, ਕਿੱਥੇ ਗਈ ਅੱਜ ਉਹ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਜਿਹੜਾ ਸੰਸਾਰ ਤੈਨੂੰ ਦਿਸਦਾ ਹੈ ਨਾ, ਇਹ ਬੱਦਲਾਂ ਦੀ ਛਾਂ ਵਰਗਾ ਹੈ, ਇਹ ਸਾਰਾ ਬਿਨਸਣ ਵਾਲਾ ਹੈ, ਇਹਨੇ ਇੱਕ ਨਾ ਇੱਕ ਦਿਨ ਬਿਨਸ ਹੀ ਜਾਣਾ ਹੈ। ਐਵੇਂ ਇਸ ਬੱਦਲਾਂ ਰੂਪੀ ਸੰਸਾਰ ਦੀ ਜਿਹੜੀ ਠੰਡਕ ਹੈ ਨਾ, ਇਹਨੂੰ ਸਦਾ ਵਾਸਤੇ ਸੁਖਦਾਈ ਸਮਝ ਕੇ ਇਹਦੇ ਵਿੱਚ ਨਾ ਗਰਸਿਆ ਰਹਿ, ਇਹਨੂੰ ਸਦਾ ਵਾਸਤੇ ਸੁਖਦਾਈ ਨਾ ਸਮਝ ਵੀ ਇਹ ਠੰਡ, ਇਹ ਸ਼ਾਂਤੀ ਤੈਨੂੰ ਸਦਾ ਵਾਸਤੇ ਇਹ ਦੁਨੀਆ ਦੇ ਵਿੱਚੋਂ ਪ੍ਰਾਪਤ ਹੁੰਦੀ ਰਹੇਗੀ। ਬੰਦਾ ਕਹਿੰਦਾ ਮੇਰਾ ਕੁਝ ਬਣ ਜਾਵੇ, ਮੇਰਿਆਂ ਦਾ ਕੁਝ ਬਣ ਜਾਵੇ, ਸਾਰੀ ਜ਼ਿੰਦਗੀ ਮੇਰੇ ਤੇ ਮੇਰਿਆਂ ਦੇ ਬਾਰੇ ਕੁਝ ਬਣਾਉਣ ਦੇ ਵਿੱਚ ਬੰਦਾ ਬਤੀਤ ਕਰ ਦਿੰਦਾ ਹੈ, ਨਾ ਆਪਣਾ ਕੁਝ ਬਣਦਾ ਹੈ ਤੇ ਨਾ ਇਹਦਿਆਂ ਦਾ ਕੁਝ ਬਣਦਾ ਹੈ। ਫਿਰ ਅਖੀਰਕਾਰ ਇਹ ਸੋਚਦਾ ਹੈ ਕਾਸ਼ ਕਿਤੇ ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਵਿੱਚ ਜ਼ਿੰਦਗੀ ਬਤੀਤ ਕੀਤੀ ਹੁੰਦੀ, ਅੱਜ ਕਿਸੇ ਪ੍ਰਕਾਰ ਦਾ ਕੋਈ ਸੁੱਖ ਪ੍ਰਤੀਤ ਹੁੰਦਾ। ਐਵੇਂ ਦੁਨੀਆ ਦੇ ਵਿੱਚ ਮੈਂ ਕਰਦਾ ਰਿਹਾ, ਬੁੱਢਾ ਹੋ ਗਿਆ, ਹੁਣ ਮੈਨੂੰ ਬੱਚੇ ਵੀ ਨਹੀਂ ਪੁੱਛਦੇ। ਮਹਾਰਾਜ ਕਹਿੰਦੇ ਇਹ ਬੱਦਲਾਂ ਵਰਗਾ ਹੈ ਸਾਰਾ ਕੁਝ, ਜਿਵੇਂ ਬੱਦਲ ਬਿਨਸ ਜਾਂਦੇ ਨੇ ਨਾ, ਬਾਦਰ ਕੀ ਛਾਈ, ਬੱਦਲਾਂ ਦੀ ਛਾਂ, ਜਿਵੇਂ ਉਹ ਬਿਨਸ ਜਾਂਦੇ ਨੇ ਨਾ, ਇਹ ਵੀ ਸਾਰਾ ਕੁਝ ਜੋ ਵੀ ਤੈਨੂੰ ਦਿਸ ਰਿਹਾ ਹੈ, ਇਹ ਸਾਰਾ ਕੁਝ ਇੱਕ ਨਾ ਇੱਕ ਦਿਨ ਬਿਨਸ ਜਾਣਾ ਹੈ।
ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸਰਨਾਈ।
ਮਿਥਿਆ ਕੀ ਹੁੰਦਾ ਹੈ? ਮਿਥਿਆ ਹੁੰਦਾ ਐਵੇਂ ਗੱਲਬਾਤ ਬਣੀ ਹੋਵੇ, ਬਸ ਹੋਵੇ ਕੁਝ ਵੀ ਨਾ। ਜਿਵੇਂ ਫਿਲਮਾਂ ਹੁੰਦੀਆਂ ਨੇ, ਮੂਵੀਆਂ ਹੁੰਦੀਆਂ ਨੇ, ਕਿੰਨੀ ਵਾਰੀ ਇੱਕੋ ਹੀ ਬੰਦਾ, ਇੱਕੋ ਹੀ ਐਕਟਰ ਕਿੰਨੀਆਂ ਮੂਵੀਆਂ ਦੇ ਵਿੱਚ, ਕਿੰਨੀਆਂ ਫਿਲਮਾਂ ਦੇ ਵਿੱਚ ਮਰ ਜਾਂਦਾ ਹੈ, ਪਰ ਸੱਚੀ ਮੁੱਚੀ ਥੋੜ੍ਹੀ ਮਰਿਆ ਹੁੰਦਾ ਹੈ।
ਬਾਰ-ਬਾਰ ਥੋੜ੍ਹੀ ਮਰਦਾ ਹੈ ਬੰਦਾ, ਮਰਦਾ ਤੇ ਇੱਕੋ ਵਾਰੀ ਹੈ, ਜਨਮ ਦਾ ਤੇ ਇੱਕੋ ਵਾਰੀ ਹੈ। ਉਹ ਇੱਕੋ ਹੀ ਮਨੁੱਖ, ਇੱਕੋ ਹੀ ਬੰਦਾ ਵਾਰ-ਵਾਰ ਜਨਮੀ ਜਾਂਦਾ ਹੈ, ਵਾਰ-ਵਾਰ ਮਰੀ ਜਾਂਦਾ ਹੈ, ਉਹ ਸਭ ਮਿਥਿਆ ਹੀ ਹੁੰਦਾ ਹੈ। ਸੱਚੇ ਪਾਤਸ਼ਾਹ ਜੀ ਹੁਣ ਇਸ ਅੰਤਰੀ ਪੰਕਤੀ ਵਿੱਚ ਮਹਾਰਾਜ ਕਹਿੰਦੇ, ਜਨ ਨਾਨਕ ਜਗ ਜਾਣਿਓ ਮਿਥਿਆ ਰਹਿਓ RAM ਸਰਣਾਈ। ਜਿਨ੍ਹਾਂ ਨੇ ਇਸ ਸੰਸਾਰ ਨੂੰ ਮਿਥਿਆ ਜਾਣ ਲਿਆ ਨਾ ਵੀ ਹੈ ਕੁਝ ਨਹੀਂ, ਐਵੇਂ ਬਸ ਇੱਕ ਇੱਕ ਧੂੰਆਂ ਬਣਿਆ ਹੋਇਆ ਹੈ, ਲੱਗਦੇ ਬੱਦਲ ਨੇ, ਹੈ ਧੂੰਆਂ ਪਰ ਨਿਕਲਣਾ ਇਹਦੇ ਵਿੱਚੋਂ ਪਾਣੀ ਵੀ ਨਹੀਂ ਮੀਂਹ ਦਾ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਇਸ ਸੰਸਾਰ ਨੂੰ ਮਿਥਿਆ ਜਾਣ ਲਿਆ ਨਾ, ਜਿਨ੍ਹਾਂ ਨੇ ਸਮਝ ਲਿਆ ਵੀ ਇਹ ਸੰਸਾਰ ਸਾਰਾ ਮਿਥਿਆ ਹੈ, ਸ਼ਰਨ ਵਿੱਚ ਰੱਬ ਦੀ ਵਿੱਚ ਉਹੀ ਆ ਸਕਦੇ ਨੇ, ਉਹੀ ਵਾਹਿਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ, ਉਹੀ ਆ ਕੇ ਇੱਥੇ ਮਹਾਰਾਜ ਦੇ ਚਰਨਾਂ ਵਿੱਚ ਜੁੜਦੇ ਨੇ। ਜਿਹੜੇ ਸਮਝਦੇ ਨੇ ਇਹ ਜੱਗ ਸੱਚਾ ਹੈ, ਪਰ ਉਹ ਫਿਰ ਉਹ ਕਿਵੇਂ ਸ਼ਰਨ ਵਿੱਚ ਆਉਣਗੇ? ਉਹ ਤਾਂ ਫਿਰ ਸੰਸਾਰ ਨੂੰ ਸੱਚਾ ਸਮਝਣਗੇ। ਗੁਰੂ ਉਪਦੇਸ਼ ਤਾਂ ਜਿੰਨਾ ਮਰਜ਼ੀ ਸੁਣ ਲੈਣ, ਪਰ ਉਹ ਮਨ ਵਿੱਚ ਥੋੜ੍ਹੀ ਨਾ ਵਸਣਾ ਹੈ। ਜਿੰਨੀ ਦੇਰ ਤੱਕ ਬੰਦਾ ਮਨ ਕਰਕੇ ਸ਼ਰਨ ਵਿੱਚ ਨਹੀਂ ਨਾ ਆਉਂਦਾ। ਇੱਕ ਆਖਰੀ ਬੇਨਤੀ ਕਰਕੇ ਸਮਾਪਤੀ ਕਰਨ ਲੱਗਿਆ। ਅਸੀਂ ਕਈ ਵਾਰੀ ਬਹੁਤ ਦੁਨੀਆ ਵਿੱਚ ਸੁਣਦੇ ਹਾਂ ਜੀ ਕਰਮਕਾਂਡ, ਕਰਮਕਾਂਡ, ਬੜਾ ਇਹਦੇ ਉੱਪਰ ਜ਼ੋਰ ਦਿੱਤਾ ਜਾਂਦਾ ਹੈ, ਕਰਮਕਾਂਡ ਹੋ ਰਿਹਾ ਹੈ ਜੀ। ਪਰ ਇੱਕ ਗੱਲ ਯਾਦ ਰੱਖਿਓ, ਜਿਸ ਵੀ ਚੀਜ਼ ਵਿੱਚ ਮਨ ਹਾਜ਼ਰ ਨਾ ਹੋਵੇ ਉਹ ਹਰ ਇੱਕ ਚੀਜ਼ ਹੀ ਕਰਮਕਾਂਡ ਹੁੰਦੀ ਹੈ। ਇਸੇ ਕਰਕੇ ਗੁਰਦੇਵ ਨੇ ਸਾਨੂੰ ਫਰਮਾਨ ਕੀਤਾ ਹੈ ਨਾ, ਕਰਮ ਧਰਮ ਪਾਖੰਡ ਜੋ ਦੀਸੈ ਹੈ ਤਿਨ ਜਮ ਜਾ ਗਾਤੀ ਲੂਟੈ। ਦੁਨੀਆ ਦੇ ਸਾਹਮਣੇ ਤੇ ਬਹੁਤ ਅੱਖਾਂ ਮੀਟ ਕੇ ਬੰਦਾ ਬਹਿ ਜਾਂਦਾ ਵੀ ਮੈਂ ਬੜਾ ਜਗਿਆਸੂ ਹਾਂ। ਦੁਨੀਆ ਦੇ ਸਾਹਮਣੇ ਬਹੁਤ ਬੰਦਾ ਤਮਾਸ਼ੇ ਕਰ ਲੈਂਦਾ ਹੈ, ਪਰ ਮਹਾਂਪੁਰਖ ਸਾਨੂੰ ਸਮਝਾਉਂਦੇ ਹੁੰਦੇ ਸੀ, ਅਸਲ ਵਿੱਚ ਤਾਂ ਜੀਵਨ ਉਹ ਹੁੰਦਾ ਵੀ ਜਦੋਂ ਤੂੰ ਕੱਲਾ ਨਾ ਉਦੋਂ ਤੂੰ ਕੀ ਕਰਦਾ। ਜਦੋਂ ਤੂੰ ਕੱਲਾ, ਤੈਨੂੰ ਕੋਈ ਨਹੀਂ ਵੇਖ ਰਿਹਾ, ਉਦੋਂ ਵਾਹਿਗੁਰੂ ਨਾਲ ਤੇਰੀ ਕਿੰਨੀ ਕੁ ਲਿਵ ਜੁੜੀ ਹੋਈ ਹੈ। ਅਸਲ ਜੀਵਨ ਤੇ ਉਹ ਹੁੰਦਾ ਹੈ, ਦੁਨੀਆ ਦੇ ਵਿੱਚ ਕੱਚ ਪਿਚ ਜੋ ਕੁਝ ਮਰਜ਼ੀ ਬੰਦਾ ਕਰਦਾ ਹੋਵੇ, ਪਰ ਜਦੋਂ ਇੱਕ ਪਾਸੇ ਹੋ ਕੇ ਬੈਠਾ ਨਾ, ਉਦੋਂ ਫਿਰ ਤੇਰਾ ਮਨ ਵਾਹਿਗੁਰੂ ਨਾਲ ਕਿੰਨਾ ਕੁ ਜੁੜਦਾ ਹੈ। ਅਸਲੀ ਜੀਵਨ ਤੇ ਤੇਰਾ ਉਹ ਹੈ। ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਨ ਨਾਨਕ ਜਗ ਜਾਣਿਓ ਮਿਥਿਆ ਰਹਿਓ RAM ਸਰਣਾਈ। ਮਹਾਰਾਜ ਕਹਿੰਦੇ ਇਹ ਜੱਗ ਨੂੰ ਜਿਨ੍ਹਾਂ ਨੇ ਮਿਥਿਆ ਸਮਝ ਲਿਆ, ਉਹੀ ਫਿਰ ਵਾਹਿਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ, ਤੇ ਸ਼ਰਨ ਵਿੱਚ ਰਹਿ ਹੀ ਉਹ ਸਕਦੇ ਨੇ ਜਿਹੜੇ ਪਹਿਲਾਂ ਇਸ ਸੰਸਾਰ ਨੂੰ ਝੂਠਾ ਮੰਨ ਲੈਂਦੇ ਨੇ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰਉ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ। ਪੁੱਛੇ ਵੀ ਨਾ ਰੱਬ ਵੀ ਮੇਰੇ ਬੂਹੇ ਤੇ ਕੌਣ ਪਿਆ ਏ, ਪਰ ਮੈਨੂੰ ਮਰਨ ਦਾ ਚਾਅ ਹੈ, ਵਾਹਿਗੁਰੂ ਮੈਂ ਤੇਰੇ ਦੁਆਰੇ ਤੇ ਮਰਨਾ ਚਾਹੁੰਦਾ ਹਾਂ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਇੱਥੇ ਹੀ ਅੱਜ ਇਸ ਸ਼ਬਦ ਦੀ ਸੰਪੂਰਨਤਾ ਹੋਈ ਹੈ। ਆਉਂਦੇ ਸ਼ਨੀਵਾਰ ਐਤਵਾਰ ਸਰੀਰ ਵਿੱਚ ਸਵਾਸ ਰਹੇ, ਗੁਰੂ ਬਲ ਬਖਸ਼ੇ, ਫਿਰ ਆਪ ਜੀ ਦੇ ਦਰਸ਼ਨ ਦੀਦਾਰੇ ਹੋਣ। ਆਪ ਸਮੂਹ ਸੰਗਤਾਂ ਦਾ ਬੇਅੰਤ ਧੰਨਵਾਦ। ਹੋਈਆਂ ਸਰਬੱਤ ਭੁੱਲਾਂ ਦੀ ਤਰਸ ਕਰਕੇ ਖਿਮਾ ਬਖਸ਼ਣੀ। ਆਓ ਅੰਤਲੀਆਂ ਦੋ ਪੰਕਤੀਆਂ ਦਾ ਪਾਠ ਸਰਵਣ ਕਰਕੇ ਫਤਿਹ ਸਾਂਝੀ ਕਰੀਏ ਜੀ।
ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸਰਨਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।